ਨੱਪਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ। ਅੱਜ ਬਹੁਤ ਹੀ ਦਿਨਾਂ ਮਗਰੋਂ ਰੂਬਰੂ ਹੋਏ ਆ ਤੁਹਾਡੇ। ਜਿਵੇਂ ਕਿ ਹੁਣ ਮੌਸਮ ਤਬਦੀਲ ਹੋ ਗਿਆ, ਅੱਜ ਚੰਗੀ ਧੁੱਪ ਲੱਗੀ ਆ। ਅੱਜ ਸਾਡਾ ਮਨ ਕਰਿਆ ਵੀ ਅਸੀਂ ਕਲਮਾਂ ਬਾਰੇ ਤੁਹਾਨੂੰ ਦੱਸੀਏ। ਇਦੋਂ ਪਹਿਲਾਂ ਠੰਡ ਜ਼ਿਆਦਾ ਸੀ ਤੇ ਬੇਬਸ ਹੋਈ ਪਈ ਸੀ। ਅੱਜ ਤੁਹਾਨੂੰ ਕਲਮਾਂ ਲਾਉਣ ਬਾਰੇ ਦੱਸਦੇ ਹਾਂ ਵੀ ਕਲਮਾਂ ਕਿਸ ਤਰ੍ਹਾਂ ਲਾਉਣੀਆਂ। ਤੇ ਵੀਰ ਜੀ ਦਾ ਤਜਰਬਾ ਆਪਣਾ ਤੁਹਾਨੂੰ ਦੱਸਣਗੇ ਕਿਸ ਤਰ੍ਹਾਂ ਹੁਣ ਅਸੀਂ ਕਲਮਾਂ ਤੋਂ ਅਗਾਂਹ ਅੱਗੇ ਦੀ ਅੱਗੇ ਅਸੀਂ ਬੂਟਾ ਲੈਣ ਦੀ ਬਜਾਏ ਕਲਮ ਤੋਂ ਹੀ ਬੂਟਾ ਤਿਆਰ ਕਰ ਸਕਦੇ ਹਾਂ। ਉਹ ਬਾਈ ਜੀ ਦੱਸਣਗੇ ਤੁਹਾਨੂੰ ਵੀ ਕਿਸ ਤਰ੍ਹਾਂ ਲਾਉਣਾ ਤੇ ਦੱਸੋ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਜੀ, ਅਸੀਂ ਬੂਟਾ ਕਲਮ ਤੋਂ ਕਿਸ ਤਰ੍ਹਾਂ ਤਿਆਰ ਕਰਨਾ, ਤਾਂ ਕਿ ਬੂਟਾ ਕਿਤੇ ਖੜਾ ਹੈ, ਉਸੇ ਬੂਟੇ ਤੋਂ ਬਿਨਾਂ ਪੈਸੇ ਲਾਏ ਘਰੇ ਅਸੀਂ ਆਪ ਬੂਟਾ ਤਿਆਰ ਕਰਕੇ ਲਾ ਸਕਦੇ ਹਾਂ, ਕਲਮ ਨਾਲ ਅਸੀਂ ਸਜਾਵਟੀ ਬੂਟੇ ਵੀ ਤਿਆਰ ਕਰ ਸਕਦੇ ਹਾਂ, ਕਲਮ ਨਾਲ ਅਸੀਂ ਫਰੂਟ ਵਾਲੇ ਬੂਟੇ ਵੀ ਤਿਆਰ ਕਰ ਸਕਦੇ ਹਾਂ।
ਅੱਗੇ ਦੇ ਅੱਗੇ ਤਿਆਰ ਕਰ ਸਕਦੇ ਹਾਂ।
ਠੀਕ ਹੈ ਜੀ। ਰੋਜ਼ ਇੱਕ ਬੂਟੇ ਦੀ ਕਲਮ ਲਾਉਣੀ ਆਪਾਂ ਤੁਹਾਨੂੰ ਦੱਸਿਆ ਕਰਾਂਗੇ, ਰੋਜ਼ ਇੱਕ ਵੀਡੀਓ ਬਣਾਇਆ ਕਰਾਂਗੇ ਤੇ ਪਾਇਆ ਕਰਾਂਗੇ। ਠੀਕ ਹੈ ਜੀ। ਜਿਹੜਾ ਤੁਸੀਂ ਸਾਡੀਆਂ ਵੀਡੀਓ ਵੇਖਦੇ ਆ, ਉਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਆਹ ਦੇਖੋ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਫੈਕਸਰ ਦੀ ਕਲਮ ਲਾਉਣ ਬਾਰੇ। ਫੈਕਸਰ ਸਾਰੇ ਜਾਣੇ ਜਾਣਦੇ ਹੀ, ਆਮ ਆਪਣੇ ਘਰਾਂ 'ਚ ਲੱਗੇ ਹੁੰਦੇ ਆ, ਜਿਹਦੀ ਕਾਟਿੰਗ ਕਰਕੇ ਆਪਾਂ ਉਹਨਾਂ ਨੂੰ ਕੋਈ ਵੀ ਸ਼ੇਪ ਆਪਾਂ ਦੇ ਸਕਦੇ ਹਾਂ। ਇਸ ਤਰ੍ਹਾਂ ਦੀ ਡਾਹਣੀ ਆਪਾਂ ਲੈਣੀ ਹੈ, ਘੱਟ ਤੋਂ ਘੱਟ ਇੰਨੀ ਮੋਟੀ।
ਠੀਕ ਹੈ।
ਸਾਫ਼ ਕੱਟਣੀ ਹੈ ਇਸ ਜਗ੍ਹਾ ਤੋਂ, ਸੱਕ ਨਾ ਲਿਆ ਹੋਵੇ, ਤੇ ਤਾਜ਼ੀ ਡਾਹਣੀ ਕੱਟ ਕੇ ਕੋਸ਼ਿਸ਼ ਕਰਨੀ ਹੈ ਛੇਤੀ ਤੋਂ ਛੇਤੀ ਕਲਮ ਲਾਉਣ ਦੀ।
ਜੀ, ਐਟ ਏ ਟਾਈਮ ਹੀ ਲੱਗ ਜੇ।
ਹਾਂ, ਐਟ ਏ ਟਾਈਮ ਲੱਗ ਜੇ ਚੰਗਾ, ਜਿੰਨਾ ਆਪਾਂ ਨੂੰ ਟਾਈਮ ਲੱਗਦਾ ਉਹਦੇ ਨਾਲ ਖੁਸ਼ਕ ਹੋ ਜਾਂਦਾ।
ਇਹ ਖੁਸ਼ਕ ਹੋ ਜਾਂਦਾ ਮੂਹਰੋਂ।
ਤੇ ਜੇ ਆਪਾਂ ਕਿਤੋਂ ਕਲਮ ਦੂਰੋਂ ਵੀ ਲਿਆਉਣੀ ਹੈ ਜਾਂ ਕਿਤੇ ਰਿਸ਼ਤੇਦਾਰੀ 'ਚੋਂ ਵੱਢ ਕੇ ਲਿਆਉਣੀ ਹੈ, ਉਹਦੇ ਵਾਸਤੇ ਕੋਸ਼ਿਸ਼ ਕਰੋ ਵੀ ਇਹਨਾਂ ਨੂੰ ਪਾਣੀ 'ਚ ਭਿਉਂ ਲਿਆ ਜਾਵੇ ਤੇ ਕਿਸੇ ਲਿਫਾਫੇ 'ਚ,
ਗਿੱਲੇ ਕੱਪੜੇ 'ਚ ਜਾਂ ਮੰਨ ਲਓ,
ਜਾਂ ਗਿੱਲੇ ਕੱਪੜੇ 'ਚ ਬੰਨ੍ਹ ਕੇ ਇਹਨਾਂ ਨੂੰ ਲਿਆਓ ਤੇ ਘਰੇ ਲਿਆ ਕੇ ਲਾ ਲਓ। ਇਸ ਤਰ੍ਹਾਂ ਜਿਹੜੇ 75% ਸਜਾਵਟੀ ਬੂਟੇ ਆ ਜਿਹੜੇ ਕਲਮਾਂ ਨਾਲ ਤਿਆਰ ਹੁੰਦੇ ਆ।
ਜੀ।
ਠੀਕ ਹੈ ਜੀ। ਉਹ ਅਸੀਂ ਆਪ ਹੀ ਤਿਆਰ ਕਰ ਸਕਦੇ ਹਾਂ। ਜਿੱਥੋਂ ਮਰਜ਼ੀ ਕਲਮ ਵੱਢ ਕੇ ਲੈ ਆਓ, ਲਾਉਣ ਦਾ ਪਤਾ ਹੋਵੇ ਲਾ ਦਿਓ, ਬੂਟਾ ਤਿਆਰ ਹੋ ਜਾਂਦਾ।
ਜੀ।
ਠੀਕ ਹੈ ਜੀ। ਅੱਜ ਤੁਹਾਨੂੰ ਦੱਸਦੇ ਹਾਂ ਫੈਕਸਰ ਦੀ ਕਲਮ ਹੈ, ਆਮ ਕਿਸਮ ਹੈ ਫੈਕਸਰ ਦੀ। ਇਹ ਫੈਕਸਰ ਦੀਆਂ ਬਹੁਤ ਕਿਸਮਾਂ ਆਉਂਦੀਆਂ, ਉਹਨੂੰ ਹਰਾ ਫੈਕਸਰ ਬੋਲਦੇ ਆ, ਹਰੇ ਰੰਗ ਦੇ ਪੱਤੇ ਹੁੰਦੇ ਆ ਇਹਦੇ। ਤੇ ਇਹਦੀ ਕਲਮ ਆ, ਦੋ ਕਲਮਾਂ ਆਪਣੇ ਕੋਲੇ ਹੈਗੀਆਂ ਇਹਦੀਆਂ। ਇਸ ਤਰ੍ਹਾਂ ਦੀਆਂ ਕਲਮਾਂ ਵੱਢਣੀਆਂ, ਸਾਫ਼ ਕੱਟਣੀਆਂ, ਸੱਕ ਨਹੀਂ ਲਹਿਣ ਦੇਣਾ। ਠੀਕ ਹੈ ਜੀ। ਪੱਤੇ ਤੁਹਾਡੀ ਮਰਜ਼ੀ ਹੈ, ਜੇ ਤੁਹਾਡਾ ਚਿੱਤ ਮੰਨੇ ਤਾਂ ਤੁਸੀਂ ਝਾੜ ਵੀ ਸਕਦੇ ਆ ਇਹਨਾਂ ਨੂੰ, ਤੇ ਨਹੀਂ ਇਸ ਤਰ੍ਹਾਂ ਵੀ ਲਾ ਸਕਦੇ ਆ।
ਜੀ।
ਠੀਕ ਹੈ ਜੀ।
ਐਡੀ ਮੋਟੀ ਕਲਮ ਲੈ ਕੇ ਇਸ ਤਰ੍ਹਾਂ ਦੀ ਆਹ ਅਸੀਂ ਮਿੱਟੀ ਪਹਿਲਾਂ ਤੋਂ ਲਿਫਾਫਿਆਂ 'ਚ ਭਰ ਲਈ ਹੈ। ਆਮ ਮਿੱਟੀ ਲੈ ਲਓ, ਚਾਹੇ ਖੇਤੋਂ ਲਿਆਓ, ਚਾਹੇ ਆਮ ਮਿੱਟੀ ਜਿਹੜੀ ਕਿਆਰੀ 'ਚ ਆਪਣੇ ਬੂਟੇ ਫੁੱਲ ਬੂਟੇ ਲੱਗੇ ਹੋਣ ਉੱਥੋਂ ਲੈ ਲਓ। ਇਸ ਤਰ੍ਹਾਂ ਦਾ ਲਿਫਾਫਾ, ਕੋਈ ਵੀ ਲਿਫਾਫਾ ਤੁਸੀਂ ਲੈ ਸਕਦੇ ਆ ਆਮ, ਜਿਹਦੇ ਵਿੱਚ ਜਿਹੜਾ ਲਿਫਾਫੇ ਦਾ ਆਕਾਰ ਹੈ ਘੱਟ ਤੋਂ ਘੱਟ ਤੁਸੀਂ ਐਂ ਵੇਖ ਲਓ ਵੀ 5 ਇੰਚੀ ਉੱਚਾ ਹੋਵੇ ਤੇ 5 ਇੰਚ ਕੋਈ ਲਿਫਾਫਾ ਖੁੱਲ੍ਹਾ ਹੋਵੇ।
4 ਇੰਚੀ, 5, 4 ਤੋਂ 5 ਇੰਚੀ ਦਾ ਹੋਵੇ। ਹਾਂਜੀ ਜੀ।
ਮੰਨ ਕੇ ਚੱਲੋ ਜੇ weight ਦੀ ਗੱਲ ਕਰੀਏ ਵੀ ਘੱਟੋ ਘੱਟ ਕਿਲੋ ਦਾ ਨੇੜੇ ਤੇੜੇ ਮਿੱਟੀ ਪੈ ਜੇ।
ਕਿਲੋ ਤਾਂ ਮਿੱਟੀ ਹੋਣੀ ਚਾਹੀਦੀ ਜੀ।
ਠੀਕ ਹੈ ਜੀ। ਇਦੋਂ ਘੱਟ ਮਿੱਟੀ ਦੇ ਵਿੱਚ ਕਲਮਾਂ ਜਿਹੜੀਆਂ ਨਹੀਂ ਤਿਆਰ ਹੁੰਦੀ। ਇਸ ਤਰ੍ਹਾਂ ਲੈ ਕੇ ਮਿੱਟੀ ਲਿਫਾਫਾ ਭਰ ਕੇ ਮਿੱਟੀ ਨਾਲ ਇਸ ਤਰ੍ਹਾਂ ਇਹਨੂੰ ਲਗਾ ਦੇਣਾ ਵਿੱਚ। ਠੀਕ ਹੈ ਜੀ। ਲਗਾ ਕੇ ਪਾਸਿਆਂ ਤੋਂ ਚੰਗੀ ਤਰ੍ਹਾਂ ਇਹਨੂੰ ਦੱਬ ਦੇਣਾ ਤਾਂ ਕਿ ਜਿਹੜੀ ਹਵਾ ਹੈਗੀ ਹੈ ਮਿੱਟੀ ਦੇ ਵਿੱਚ ਉਹ ਸਾਰੀ ਹੈ ਜਿਹੜੀ ਹਵਾ ਨਿਕਲ ਜੇ, ਤੇ ਜੇ ਲੋੜ ਪਵੇ ਤਾਂ ਇਹਦੇ ਵਿੱਚ ਮਿੱਟੀ ਹੈ ਜਿਹੜੀ ਹੋਰ ਆਪਾਂ ਪਾ ਦੇਣੀ ਹੈ।
ਦੱਬ ਦੇਣਾ। ਹੋਰ ਪਾ,
ਲਿਫਾਫਾ ਫੁੱਲ ਭਰਨਾ ਮਿੱਟੀ ਨਾਲ, ਜ਼ਰੂਰਤ ਅਨੁਸਾਰ ਜਿਹੜੀ ਮਿੱਟੀ ਆਪਾਂ ਇਹਦੇ ਵਿੱਚ ਹੋਰ ਪਾ ਦੇਣੀ ਹੈ ਤੇ ਜ਼ਿਆਦਾ ਪਾਣੀ ਇਹਨਾਂ ਨੂੰ ਨਹੀਂ ਪਾਉਣਾ।
ਬਸ ਸੈਲੀ ਦੇਣੀ ਹੈ ਇੱਕ।
ਹਾਂ, ਥਾਂ ਸਿੱਲਾ ਰੱਖਣਾ। ਕੋਸ਼ਿਸ਼ ਕਰੋ ਜਿਹੜੇ ਲਿਫਾਫੇ 'ਚ ਕਲਮ ਲਾਈ ਹੈ ਉਹਦੇ ਥੱਲੇ ਜਿਹੜਾ ਪਾਣੀ ਹੈ ਉਹ ਖੜ੍ਹੇ ਨਾ।
ਵਗਦਾ ਜੀ, ਠੀਕ ਆ।
ਠੀਕ ਹੈ ਨਾ ਜੀ। ਇਸ ਤਰ੍ਹਾਂ ਕਲਮ ਲਾ ਕੇ ਇੱਕ ਵਾਰੀ ਇਹਨੂੰ ਪਾਣੀ ਦੇ ਵਿੱਚ ਡੁਬੋ ਦੇਣਾ ਇਸ ਤਰ੍ਹਾਂ, ਤਾਂ ਕਿ ਜਿਹੜੀ ਮਿੱਟੀ ਦੇ ਵਿੱਚ ਹਵਾ ਹੈ ਇਸ ਤਰ੍ਹਾਂ ਪਾਣੀ ਦੇ ਵਿੱਚ ਐਂ ਡੁਬੋ ਦੇਣਾ ਤਾਂ ਕਿ ਜਿਹੜੀ ਮਿੱਟੀ ਦੇ ਵਿੱਚ ਹਵਾ ਉਹ ਨਿਕਲ ਜੇ ਤੇ ਕਲਮ ਚੰਗੇ ਤਰੀਕੇ ਨਾਲ ਲੱਗ ਸਕੇ।
ਨਿਕਲ ਜੇ ਹਵਾ।
ਠੀਕ ਹੈ ਜੀ। ਆਹ ਹੁਣ ਇੱਕ ਕਲਮ ਲਾਤੀ ਹੈ, ਆਹ ਆਪਾਂ ਇੱਕ ਹੋਰ ਲਾਉਣੇ ਆ। ਦੁਬਾਰਾ ਫੇਰ ਦੇਖ ਲਓ, ਐਡੀ ਮੋਟੀ ਡਾਹਣੀ ਲੈਣੀ ਹੈ, ਸਾਫ਼ ਕੱਟਣੀ ਹੈ, ਸੱਕ ਨਹੀਂ ਲੈਣ ਦੇਣਾ ਤੇ 5 ਇੰਚੀ ਉੱਚਾ ਲਿਫਾਫਾ, 4-5 ਇੰਚੀ ਚੌੜਾ ਲਿਫਾਫਾ ਲੈ ਕੇ ਇਸ ਤਰ੍ਹਾਂ ਮਿੱਟੀ ਪਾ ਕੇ ਵਿੱਚ ਗਡੋ ਦੇਣੀ ਹੈ। ਇੱਕ ਵਾਰੀ ਇਹਨੂੰ ਪਾਣੀ ਦੇ ਵਿੱਚ ਡੁਬੋ ਦੇਣਾ, ਹਵਾ ਸਾਰੀ ਕੱਢ ਦੇਣੀ ਹੈ, ਜ਼ਿਆਦਾ ਪਾਣੀ ਇਹਦੇ ਥੱਲੇ ਨਹੀਂ ਖੜਨ ਦੇਣਾ। ਇਹ ਫਿਕਸਰ ਦੀ ਕਲਮ ਹੈ। ਇਸ ਤਰ੍ਹਾਂ ਅਸੀਂ ਕਲਮ ਨਾਲ ਬੂਟਾ ਤਿਆਰ ਕਰ ਸਕਦੇ ਹਾਂ ਜੀ। ਠੀਕ ਹੈ ਜੀ। ਦੁਬਾਰਾ ਫਿਰ ਦੇਖ ਲਓ, ਇੰਨੀ ਮੋਟੀ ਇਸ ਤਰ੍ਹਾਂ ਦੀ ਕਲਮ ਲੈਣੀ ਹੈ, ਇੰਨੀ ਮੋਟੀ ਕਲਮ ਲੈਣੀ ਹੈ। ਇਸ ਤਰ੍ਹਾਂ ਦੀ ਕਲਮ ਲੈ ਕੇ ਇਸ ਤਰ੍ਹਾਂ ਲਿਫਾਫੇ ਦੇ ਵਿੱਚ ਗਡੋ ਦੇਣੀ ਹੈ, ਪਾਸੇ ਆਸੇ ਨੂੰ ਨੱਪ ਦੇਣਾ, ਇਹਦੇ ਥੱਲੇ ਪਾਣੀ ਨਹੀਂ ਖੜਨ ਦੇਣਾ ਤੇ ਮਿੱਟੀ ਹੈ ਜਿਹੜੀ ਆਪਾਂ ਸਿੱਲੀ ਰੱਖਣੀ ਹੈ।
ਦੋ ਦੇਣਾ।
ਲਿਫਾਫਾ ਫੁੱਲ ਭਰਨਾ ਮਿੱਟੀ ਨਾਲ ਤੇ ਲਿਫਾਫੇ ਦੀ ਜਿਹੜੀ ਉਚਾਈ ਹੈ 5 ਇੰਚੀ ਉੱਚਾ ਤੇ 4-5 ਇੰਚੀ ਚੌੜਾ ਲਿਫਾਫਾ ਚਾਹੀਦਾ, ਘੱਟ ਤੋਂ ਘੱਟ ਕਿਲੋ ਮਿੱਟੀ ਦਾ weight ਚਾਹੀਦਾ। ਇਸ ਤਰ੍ਹਾਂ ਅਸੀਂ ਘਰੇ ਬੂਟੇ ਤਿਆਰ ਕਰ ਸਕਦੇ ਹਾਂ। 75% ਬੂਟੇ ਘਰੇ ਤਿਆਰ ਹੋ ਜਾਂਦੇ ਆ। ਹਰ ਰੋਜ਼ ਤੁਹਾਨੂੰ ਇੱਕ ਕਲਮ ਲਾਉਣੀ ਦੱਸਿਆ ਕਰਾਂਗੇ।
ਇਹ ਆਪਣੇ ਦੋ ਬੂਟੇ ਆ ਜਿਹੜੇ ਤਿਆਰ ਹੋ ਗਏ ਆ ਤੇ ਜਿੱਦੇ ਆਪਣੀ ਫੋਟ ਚੱਕ ਲੈਣਗੇ ਉਹਦੇ ਤੁਹਾਨੂੰ ਫੇਰ ਦੁਬਾਰਾ ਦਿਖਾਵਾਂਗੇ ਤਿਆਰ ਹੋਏ ਵੇ। ਤੇ ਰੱਖਣਾ ਇਹਨਾਂ ਨੂੰ ਇਹੋ ਜਿਹੀ ਜਗ੍ਹਾ ਤੇ ਆ ਜਿੱਥੇ ਜ਼ਿਆਦਾ ਧੁੱਪ ਨਾ ਇਹਨਾਂ ਨੂੰ ਲੱਗੇ
ਜੀ।
ਆਮ ਆਪਣੇ ਬੂਟਿਆਂ ਦੇ ਵਿੱਚ ਇਹਨਾਂ ਨੂੰ ਰੱਖ ਦਿਓ ਜੀ।
ਹਾਂ, ਜਿੱਥੇ
ਇਸ ਤਰ੍ਹਾਂ ਅਸੀਂ ਕਲਮ ਤਿਆਰ ਕਰ ਸਕਦੇ ਹਾਂ ਜੀ। ਸਾਡੀ ਵੀਡੀਓ ਵੇਖਣ ਵਾਸਤੇ, ਸਾਨੂੰ ਟਾਈਮ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਜੀ। ਸਾਨੂੰ ਟਾਈਮ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਕਿੱਥੋਂ ਬੰਦ ਹੋਊਗਾ ਕਿ ਬਸ?
ਉੱਥੋਂ ਹੀ, ਉੱਥੋਂ ਹੀ, ਉੱਥੋਂ ਹੀ।
ਲਾਲ ਤੋਂ ਹੀ।